ਬਾਈ, ਬਹੁਤ ਵਹੀਕਲ ਖੜਦੇ ਨੇ, ਗੱਡੀਆਂ ਖੜਦੀਆਂ ਨੇ, ਬੱਸਾਂ ਖੜਦੀਆਂ ਨੇ, ਬਹੁਤ ਦਿੱਕਤ ਆਉਂਦੀ ਆ। ਸਰਕਾਰਾਂ ਬਦਲ ਜਾਂਦੀਆਂ ਨੇ, DC ਜੀ ਬਦਲ ਜਾਂਦੇ ਨੇ, ਇਹੀ ਸਮੱਸਿਆ ਰਹਿੰਦੀ ਹੈ ਇੱਥੇ। ਇਹ ਸਵੇਰੇ 6 ਵਜੇ ਪੈਣ ਲੱਗੀ ਆ ਬਾਈ ਜੀ, DC ਕਲੋਨੀ ਤੋਂ ਲੈ ਕੇ ਆ ਧੁਰ ਤੱਕ ਆਹ ਬੁਰਾ ਹਾਲ ਹੀ ਹੈ ਜੀ। ਬਾਈ ਜੀ, ਕੋਈ ਛੱਲਾਂ ਨਾਲ ਡਿੱਗ ਜਾਂਦਾ ਗਾ, ਕੋਈ ਮਾਲ ਕੇ ਖੜ ਜਾਂਦਾ ਗਾ, ਇਹੀ ਸਾਰਾ ਸਿਸਟਮ ਚੱਲੀ ਜਾਂਦਾ ਗਾ। ਸਾਨੂੰ ਦੁਕਾਨਦਾਰਾਂ ਨੂੰ ਬਹੁਤ ਮੁਸ਼ਕਲ ਹੈ ਇਸ ਵਿੱਚ, ਸਾਡੇ ਕੋਲੇ ਗਾਹਕ ਨਹੀਂ ਕੋਈ ਆ ਰਿਹਾ, ਇਹਦੇ ਕਰਕੇ ਸਾਨੂੰ ਦਿੱਕਤਾਂ ਨਹੀਂ ਜੀ। ਇਹਦਾ ਕੋਈ ਮਸਲਾ ਹੱਲ ਕਰਿਆ ਜਾਵੇ।
ਕੋਈ ਪਾਣੀ ਕੱਢਣ ਦਾ ਹਜੇ ਪ੍ਰਬੰਧ ਨਹੀਂ ਹੋਇਆ, ਕੋਈ ਆਏ ਨਹੀਂ ਇੱਥੇ?
ਇੱਥੇ ਬਾਈ ਜੀ ਬੋਰ ਲਾਇਆ ਸੀਗਾ, ਉਹ ਬੋਰ ਚੱਲਿਆ ਨਹੀਂ ਹੈਗਾ।
ਤਕਰੀਬਨ ਇੱਥੇ ਬਾਰਿਸ਼ ਤੋਂ ਲਹਿਦਾ ਵੀ ਤਿੰਨ ਕੋਨੀ ਤੇ ਪਾਣੀ ਖੜਾ ਰਹਿੰਦਾ ਹੈ, ਬਿਨਾਂ ਮੀਂਹ ਤੋਂ। ਆਉਣ ਜਾਣ ਵਾਲੇ ਮੁਸਾਫਰਾਂ ਨੂੰ, ਰਾਹਗੀਰਾਂ ਨੂੰ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ ਬਾਈ। ਹੁਣ ਸਾਡੀਆਂ ਦੁਕਾਨਦਾਰੀਆਂ ਠੱਪ ਪਈਆਂ ਨੇ ਬਾਈ ਪਾਣੀ ਦੀ ਬਦੌਲਤ।
ਸ਼ਹਿਰ 'ਚ ਕਿੱਥੇ ਕਿੱਥੇ ਪਾਣੀ ਭਰਿਆ ਹੋਇਆ ਅੱਜ?
ਸ਼ਹਿਰ 'ਚ ਬਾਈ, ਪੂਰੇ ਸ਼ਹਿਰ 'ਚ ਮੰਨ ਲਾ ਵੀ ਗੰਦਾ ਪਾਣੀ ਬਿਨਾਂ ਬਾਰਿਸ਼ ਤੋਂ ਹੀ ਖੜਾ ਰਹਿੰਦਾ ਗਲੀਆਂ 'ਚ। ਗੰਦੇ ਪਾਣੀ ਦਾ ਨਿਕਾਸ ਨਹੀਂ ਹੋਇਆ ਬਾਈ ਹਲੇ ਤੱਕ।
ਅੱਜ ਬਾਰਿਸ਼ ਨਾਲ ਕੀ ਕੀ ਭਰਿਆ ਹੋਇਆ, ਅੰਡਰ ਬ੍ਰਿਜ ਜਾਂ ਹੋਰ?
ਅੰਡਰ ਬ੍ਰਿਜ ਵੀ ਆ ਬਾਈ, ਬਾੜਾ ਹੱਟਾ ਚੌਂਕ ਵੀ ਆ ਬਾਈ, ਬਾਹਰ ਬੱਸ ਸਟੈਂਡ ਵੀ ਆ ਬਾਈ। ਇੱਥੇ ਤਾਂ ਤਕਰੀਬਨ ਹਰ ਵਕਤ ਪਾਣੀ ਖੜਾ ਹੀ ਰਹਿੰਦਾ। ਹੁਣ ਤਕਰੀਬਨ ਇੱਥੇ 12-15 ਦਿਨਾਂ ਦਾ ਪਾਣੀ ਖੜਾ ਸੀਗਾ ਤਿੰਨ ਕੋਨੀਆਂ ਤੇ। ਆਉਣ ਜਾਣ ਵਾਲੇ ਮੁਸਾਫਰਾਂ ਨੂੰ, ਰਾਹਗੀਰਾਂ ਨੂੰ ਬਹੁਤ ਜ਼ਿਆਦਾ ਦਿੱਕਤ ਆਉਂਦੀ ਆ ਬਾਈ।
ਸੋਈ ਸੀ, ਸਾਰੇ ਸ਼ਹਿਰ ਪਾਣੀ ਨਾਲ ਬਲੌਕ ਹੋਇਆ ਪਿਆ ਗਾ, ਅੱਡਾ ਬਰਾਜੀ ਹੋਇਆ ਪਿਆ ਗਾ ਜੀ। ਜੀ ਸਾਹਿਬ ਦੀ ਕੋਠੀ ਦੇ ਵਿੱਚ ਪਾਣੀ ਪੈ ਗਿਆ ਜੀ, ਗੱਟੇ ਲਾਏ ਹੋਏ ਨੇ ਉੱਥੇ ਜੀ। ਤੇ ਜਦੋਂ ਜੀ ਸਾਹਿਬ ਦੀ ਕੋਠੀ 'ਚ ਪਾਣੀ ਪੈ ਗਿਆ, ਆਮ ਲੋਕਾਂ ਦਾ ਕੀ ਹਾਲ ਹੋਊਗਾ ਜੀ? ਇਹ ਤੁਸੀਂ ਦੇਖ ਰਹੇ ਹੋ, ਜਿੱਥੇ ਮਰਜ਼ੀ ਤੁਸੀਂ ਦੇਖ ਲਓ ਜੀ ਵੀ ਬਹੁਤ ਜ਼ਿਆਦਾ ਪਾਣੀ ਹੈਗਾ ਜੀ, ਗਲੀ ਮੁਹੱਲਾ ਸੜਕ ਜਾਮ ਆ ਪਾਣੀ।
ਜਿਹੜੇ ਵਹੀਕਲ ਨੇ ਉਹ ਲੰਘ ਰਹੇ ਨੇਗੇ?
ਬਹੁਤ ਫਸ ਕੇ ਲੰਘ ਰਹੇ ਆ ਜੀ, ਕੋਈ ਐਵੇਂ ਕੋਈ ਲੰਘ ਗਿਆ, ਕੋਈ ਫਸ ਗਿਆ ਵਿੱਚ ਹੀ, ਲੋਕ ਪਰੇਸ਼ਾਨ ਹੋ ਰਹੇ ਨੇ।
ਕੀ ਸ਼ਹਿਰ ਦਾ ਸੰਪਰਕ ਟੁੱਟ ਗਿਆ ਦੋਨੇ ਪਾਸੇ?
ਸੰਪਰਕ ਤਾਂ ਇਹ ਜੀ, ਕੰਮ ਧੰਦੇ ਆਉਂਦੇ, ਕੋਈ ਬਾਹਰ ਦੇ ਲੋਕ ਆਉਂਦੇ ਆ ਜੀ, ਉਹਨਾਂ ਨੂੰ ਸਮੱਸਿਆ ਇਹ ਕਿ ਵੀ ਲੋਕਲ ਆਓ ਤਾਂ ਚਲੋ ਅੱਗਾ ਪਿੱਛਾ ਕਰਕੇ ਲੰਘ ਜਾਂਦਾ ਜੀ, ਜੇ ਬਾਹਰੋਂ ਬੰਦੇ ਆਪਦੇ ਕੰਮ ਧੰਦੇ ਆਉਂਦੇ ਆ ਜੀ, ਉਹਨੂੰ ਬਹੁਤ ਸਮੱਸਿਆ ਆ ਰਹੀ ਹੈ।